ਹਾਂਜੀ, ਜਿੱਦਾਂ ਸਾਡੇ ਚੇਅਰਮੈਨ ਸਾਹਿਬ ਨੇ ਤੁਹਾਨੂੰ ਸਾਰਾ ਬਰੀਫ ਦੱਸਿਆ ਵੀ ਜਰਖੜ ਖੇਡਾਂ ਜਿਹੜੀਆਂ ਸਾਡੀਆਂ ਦਸ ਅਤੇ ਗਿਆਰਾਂ ਫਰਵਰੀ ਨੂੰ ਕਰਵਾਈਆਂ ਜਾ ਰਹੀਆਂ ਨੇ, ਅਤੇ ਇਹਨਾਂ ਖੇਡਾਂ ਦੇ ਵਿੱਚ ਜਿਹੜੀ ਮੈਂ ਸਮਝਦਾ ਵੀ ਸਭ ਤੋਂ ਮੇਨ ਵੀ ਇੱਕ ਅੱਠ ਦਸ ਸਾਲ ਦਾ ਬੱਚਾ ਵੀ ਖੇਡੇਗਾ ਅਤੇ ਚਾਲੀ ਪੰਤਾਲੀ ਸਾਲ ਦਾ ਬਜ਼ੁਰਗ ਵੀ ਖੇਡੇਗਾ। ਅਤੇ ਜਿੱਦਾਂ ਓਲੰਪਿਕ ਦੇ ਵਿੱਚ ਵੀ ਕੋਈ ਏਜ ਲਿਮਟ ਨਹੀਂ ਹੁੰਦੀ ਹੈਗੀ, ਅਤੇ ਸਾਡਾ ਮੇਨ ਮਕਸਦ ਆ ਵੀ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜਨਾ, ਕਿਉਂਕਿ ਪੰਜਾਬ ਦੀ ਸਪੋਰਟਸ ਦੇ ਵਿੱਚ ਕਾਫੀ ਵੱਡੇ ਪੱਧਰ 'ਤੇ ਨਿਘਾਰ ਆ ਰਿਹਾ ਵਾ। ਉਹਦਾ ਕਾਰਨ ਆ ਵੀ ਬਹੁਤੇ ਕਬੱਡੀ ਕੱਪ ਹੀ ਹੋਣ ਲੱਗ ਪਏ ਨੇ, ਅਤੇ ਔਰ ਕਬੱਡੀ ਕੱਪਾਂ ਦੇ ਵਿੱਚ ਵੀ ਆਪਦੀ ਹਉਮੈ ਨੂੰ ਪੱਠੇ ਬਹੁਤੇ ਪੈਂਦੇ ਆ ਵੀ ਸਾਡੀ ਚੌਧਰ ਨੂੰ।
ਹੂੰ
ਪਰ ਗਰਾਸ ਰੂਟ 'ਤੇ ਜਿਹੜੀ ਸਪੋਰਟਸ ਹੋਣੀ ਚਾਹੀਦੀ ਆ, ਬੱਚਿਆਂ ਨੂੰ ਖੇਡਣ ਨਾਲ ਜੋੜਨਾ ਜਾਂ ਜਿਹੜੀਆਂ ਓਲੰਪਿਕ ਪੱਧਰ ਦੀਆਂ ਖੇਡਾਂ ਨੇ, ਕਿਉਂਕਿ ਸਾਡੀ ਜਿਹੜੀ ਪਹਿਚਾਣ ਆ ਦੁਨੀਆ ਦੇ ਵਿੱਚ ਉਸ ਟਾਈਮ ਬਣਨੀ ਆ ਜਦੋਂ ਸਾਡਾ ਓਲੰਪਿਕ 'ਚ ਮੈਡਲ ਆਉਣਾ ਵਾ।
ਜੀ।
ਅਤੇ ਦੂਜੀਆਂ ਗੇਮਾਂ ਅਸੀਂ ਤਾਂ ਜਿੰਨੀ ਮਰਜ਼ੀ ਖੇਡੀ ਜਾਈਏ, ਜਿੰਨਾ ਜਿਹੜੀਆਂ ਰੈਕੋਗਨਾਈਜ਼ ਨਹੀਂ ਹੈਗੀਆਂ। ਅਤੇ ਜਦੋਂ ਅਸੀਂ ਓਲੰਪਿਕ ਪੱਧਰ ਦੀਆਂ ਖੇਡਾਂ ਖੇਡਾਂਗੇ, ਜਿੱਦਾਂ ਦੇਖੋ ਲਾਸਟ ਟਾਈਮ ਜਿਵੇਂ ਦੋ ਹਜ਼ਾਰ ਇੱਕੀ ਦੇ ਵਿੱਚ ਗਿਆਰਾਂ ਪਲੇਅਰ ਪੰਜਾਬ ਦੇ ਇੰਡੀਆ ਦੀ ਹਾਕੀ ਟੀਮ ਵਿੱਚ ਸੀਗੇ, ਔਰ ਉਹ ਗਿਆਰਾਂ ਹੀ ਪਲੇਅਰ ਪੰਜਾਬ ਸਰਕਾਰ ਨੇ ਇਸ ਟਾਈਮ ਡੀ ਆਪਣੇ ਡੀ ਐਸ ਪੀ ਜਾਂ ਪੀ ਸੀ ਐਸ ਸਿਲੈਕਟ ਕਰ ਲਏ ਨੇ, ਅਤੇ ਉਹ ਕਿੱਡੀ ਵੱਡੀ ਪ੍ਰਾਪਤੀ ਆ ਅਤੇ ਉਹਨਾਂ ਮਾਪਿਆਂ ਲਈ ਉਹ ਕਿੱਡੀ ਵੱਡੀ ਹੈਗੀ ਆ।
ਹੂੰ
ਇਸੇ ਤਰ੍ਹਾਂ ਜਰਖੜ ਜਿਹੜੀ ਅਕੈਡਮੀ ਆ ਜਾਂ ਅਸੀਂ ਅਕੈਡਮੀ ਰਨ ਕਰਦੇ ਹਾਂ, ਉਹਦੀ ਬੜੀ ਵਧੀਆ ਆਊਟਪੁੱਟ ਹੈਗੀ ਆ। ਉਹਦੇ ਵਿੱਚੋਂ ਸਾਡੇ ਤਿੰਨ ਸੌ ਦੇ ਕਰੀਬ ਬੱਚੇ ਸਕੂਲ ਜਾਂ ਕਾਲਜ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਖੇਡ ਚੁੱਕੇ ਨੇ, ਔਰ ਚਾਲੀ ਤੋਂ ਵੱਧ ਬੱਚੇ ਸਾਡੇ ਵੱਖ ਵੱਖ ਡਿਪਾਰਟਮੈਂਟ ਦੇ ਵਿੱਚ ਚਲੇ ਗਏ ਨੇ। ਬੜਾ ਮਾਣ ਹੁੰਦਾ ਜਦੋਂ ਸਾਡੇ ਚੌਦਾਂ ਬੱਚੇ ਪੰਜਾਬ ਪੁਲਿਸ 'ਚ ਨੇ। ਇਸ ਟਾਈਮ ਸਾਡੇ ਤਿੰਨ ਬੱਚੇ ਪੰਜਾਬ ਪੁਲਿਸ ਦੀ ਮੇਨ ਟੀਮ 'ਚ ਖੇਡਦੇ ਨੇ। ਆਹ ਹੁਣ ਆਲ ਇੰਡੀਆ ਪੁਲਿਸ ਦਾ ਫਾਈਨਲ ਹੋ ਰਿਹਾ ਸੀਗਾ, ਉਹਦੇ ਵਿੱਚ ਦੋ ਬੱਚੇ ਸਾਡੇ ਪੰਜਾਬ ਪੁਲਿਸ ਵੱਲੋਂ ਖੇਡਦੇ ਸੀਗੇ ਔਰ ਦੋ ਬੱਚੇ ਸਾਡੇ ਉੱਧਰ ਆਪਣਾ ਸੀਗੀ team I T B P ਅਤੇ ਉਹਦੇ ਵੱਲੋਂ ਖੇਡਦੇ ਸੀਗੇ।
ਹੂੰ
ਅਤੇ ਜਿਹੜੀਆਂ ਜਰਖੜ ਖੇਡਾਂ ਨੇ, ਇਹ ਸਿਰਫ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਦੀਆਂ ਨੇ। ਸਾਡਾ ਮਕਸਦ ਵੀ ਇਹ ਹੈ, ਸਾਡੀ ਟੀਮ ਵੀ ਪਿਛਲੇ ਪੈਂਤੀ ਸਾਲ ਤੋਂ ਜਿਹੜੀ ਲੱਗੀ ਹੋਈ ਆ। ਅਸੀਂ ਕੋਈ ਵੱਡੇ ਇਕੱਠ ਨੂੰ ਜਾਂ ਨਹੀਂ ਪ੍ਰੈਫਰੈਂਸ ਦਿੰਦੇ ਹੈਗੇ, ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਪਾਰਟੀਸਪੇਸ਼ਨ ਹੋਵੇ ਬੱਚਿਆਂ ਦੀ।
ਸਰ, ਐਤਕੀ ਸਾਲ ਦੇਖਿਆ ਗਿਆ ਜਿਹੜਾ ਕਬੱਡੀ ਹੋਵੇ ਜਾਂ ਇਸ ਤਰ੍ਹਾਂ ਦੇ ਆ, ਬਹੁਤ ਘੱਟ ਮੈਚ ਹੋਏ ਨੇ।
ਹਾਂਜੀ,
ਕਿਵੇਂ ਦੇਖਦੇ ਹੋ ਕਿ ਯੂਥ ਜਿਹੜਾ ਬਾਹਰ ਵੀ ਜਾ ਰਿਹਾ ਵਾ, ਉਹਨੂੰ ਦੇਖਦੇ ਕੋਈ ਫਰਕ ਲੱਗਦਾ ਤੁਹਾਨੂੰ?
ਦੇਖੋ, ਇੱਕ ਤਾਂ ਸਾਡਾ ਜਿਹੜਾ ਯੂਥ ਆ ਚੰਗੇ ਭਵਿੱਖ ਲਈ ਬਾਹਰ ਬਹੁਤ ਚਲੇ ਗਿਆ ਵਾ।
ਹੂੰ
ਦੂਜਾ, ਕਬੱਡੀ ਦਾ ਜਿੰਨਾ ਟਾਈਮ ਕੋਈ ਵਿਧੀ ਵਿਧਾਨ ਨਹੀਂ ਬਣਦਾ, ਜਿੰਨਾ ਟਾਈਮ ਕੋਈ ਸਰਕਾਰ ਵੱਲੋਂ ਉਹਨੂੰ ਮਾਨਤਾ ਪ੍ਰਾਪਤ ਖੇਡ ਦਾ ਦਰਜਾ ਨਹੀਂ ਮਿਲਦਾ, ਅਤੇ ਕਬੱਡੀ 'ਚ ਫਿਰ ਇਹੀ ਕੁਛ ਹੋਊਗਾ, ਕਿਤੇ ਵੀ ਹੋਊਗਾ।
ਹੂੰ
ਜਿਸ ਜਿਸ ਚੀਜ਼ ਦੇ ਜਾਂ ਜਿਸ ਬੰਦੇ ਦੇ ਵੀ ਨਿਯਮ ਸਿਧਾਂਤ ਨਹੀਂ ਹੋਣਗੇ, ਉਹ ਸਿਸਟਮ ਠੀਕ ਨਹੀਂ ਚੱਲੇਗਾ।
ਹੂੰ
ਤੇ ਸਰ, ਜਿੱਦਾਂ ਦੇਖਿਆ ਜਾਵੇ ਬਾਹਰਲੀਆਂ ਵਿਦੇਸ਼ੀਆਂ ਖੇਡਾਂ ਵੀ ਦਿਖਾਈਆਂ ਜਾਂਦੀਆਂ ਨੇ ਮੇਲੇ 'ਤੇ, ਵਿਦੇਸ਼ ਤੋਂ ਵੀ ਲੋਕ ਆ ਰਹੇ ਨੇ ਜਿਹੜੀਆਂ ਖੇਡਾਂ ਹੋਣਗੀਆਂ।
ਜੀ। ਹਾਂਜੀ, ਸਾਡੇ ਕੋਲੇ ਇਹਨਾਂ ਖੇਡਾਂ ਦੇ ਵਿੱਚ ਇੰਗਲੈਂਡ ਦੇ ਜਿਹੜੇ ਵੇਟ ਲਿਫਟਿੰਗ ਕੋਚ ਨੇ, ਉਹ ਉਹ ਆ ਰਹੇ ਨੇ ਕੱਲ੍ਹ ਨੂੰ।
ਹੂੰ
ਅਤੇ ਜੀ
ਹਾਂ, ਕੋਈ ਨਹੀਂ।
ਹਾਂਜੀ ਹਾਂਜੀ।
ਹਾਂ, ਮਤਲਬ ਅਸੀਂ ਤੁਸੀਂ ਪਹਿਲਾਂ ਵੀ ਦੇਖਿਆ ਜਿੱਦਾਂ ਸਾਡੇ ਕੋਲ ਅੱਗੇ ਅਫਰੀਕਾ ਦੇ ਪਲੇਅਰ ਆ ਕੇ ਖੇਡ ਕੇ ਗਏ ਨੇ, ਜਦੋਂ ਫੁੱਟਬਾਲ ਦਾ ਮੈਚ ਅਸੀਂ ਕਰ ਕਰਾਇਆ ਸੀਗਾ ਔਰ ਉਹਨਾਂ ਦੀ ਮਾਰਚ ਪਾਸਟ ਵਿੱਚ ਪਾਰਟੀਸਪੇਟ ਕਰਾਈ ਸੀ, ਕਿਉਂਕਿ ਜਰਖੜ ਖੇਡਾਂ ਦਾ ਖੁੱਲ੍ਹਾ ਸੱਦਾ ਹੁੰਦਾ, ਕੋਈ ਬੰਦਾ ਕਿੱਥੋਂ ਆਵੇ। ਔਰ ਹੁਣ ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਆ ਵੀਜ਼ੇ ਦੀ, ਨਹੀਂ ਸਾਡੇ ਕੋਲ ਤਾਂ ਪਾਕਿਸਤਾਨ ਦੀਆਂ ਟੀਮਾਂ ਬਹੁਤ ਨੇ ਆਉਣ ਨੂੰ ਤਿਆਰ।
ਸਰ, ਇੱਕ ਵਾਰ ਫਿਰ ਦੁਬਾਰਾ ਵੇਰਵਾ ਦੱਸ ਦਿਓ, ਕਿੰਨੇ ਵਜੇ ਸ਼ੁਰੂ ਹੋਣੀ ਹੈ ਔਰ ਕਦ ਤੱਕ ਚੱਲਣੀ ਹੈ ਜੀ?
ਕੱਲ੍ਹ ਜੀ ਨੌ, ਅੱਜ ਵੀ ਮੁਕਾਬਲੇ ਤਾਂ ਅੱਜ ਵੀ ਸਟਾਰਟ ਕਰਤੇ ਨੇ।
ਜੀ।
ਕੱਲ੍ਹ ਪੂਰੇ ਨੌ ਵਜੇ ਸਾਡੇ ਹਾਕੀ ਦੇ ਮੁਕਾਬਲੇ ਸਟਾਰਟ ਹੋ ਜਾਣਗੇ, ਨਾਲ ਫੁੱਟਬਾਲ ਦੇ ਹੋ ਜਾਣਗੇ, ਔਰ ਦਸ ਕੁ ਵਜੇ ਬਾਕੀ ਜਿਹੜੇ ਬੱਚਿਆਂ ਦੀ ਪ੍ਰਾਇਮਰੀ ਸਕੂਲਾਂ ਦੀਆਂ ਖੇਡਾਂ। ਗਿਆਰਾਂ ਤੋਂ ਲੈ ਕੇ ਬਾਰਾਂ ਦੇ ਵਿੱਚ ਵਿੱਚ ਅਸੀਂ ਜਿਹੜੀ ਸਾਡੀ ਓਪਨਿੰਗ ਸੈਰਾਮਨੀ ਉਹ ਕਰਾਂਗੇ। ਉਹਦੇ ਵਿੱਚ ਜਿੱਥੇ ਵੱਖ ਵੱਖ ਸਕੂਲਾਂ ਦਾ ਮਾਰਚ ਪਾਸਟ ਹੋਵੇਗਾ ਅਤੇ ਉੱਥੇ ਆਪਣਾ ਜਿਹੜਾ ਸਕੂਲਾਂ ਦੇ ਸੱਭਿਆਚਾਰਕ ਪ੍ਰੋਗਰਾਮ ਵੀ ਅਸੀਂ ਕਰਾਵਾਂਗੇ, ਕਿਉਂਕਿ ਤਾਂ ਜੋ ਬੱਚਿਆਂ ਦਾ ਪੂਰਾ ਐਂਟਰਟੇਨਮੈਂਟ ਹੋਵੇ। ਫਿਰ ਜਿੰਨੇ ਬੱਚੇ ਹਰ ਸਕੂਲ 'ਚੋਂ ਅਸੀਂ ਇੱਕ ਬੱਚਾ ਕੱਢਦੇ ਹੁੰਦੇ ਹਾਂ, ਏ ਵਨ ਸਾਈਕਲ ਵੱਲੋਂ ਉਹਨੂੰ ਇੱਕ ਇੱਕ ਸਾਈਕਲ, ਜਿਹੜਾ ਬੱਚਾ ਖੇਡਾਂ ਔਰ ਐਜੂਕੇਸ਼ਨ ਦੇ ਵਿੱਚ ਟੋਪ 'ਤੇ ਆ, ਉਹ ਅਸੀਂ ਓਨਰ ਕਰਦੇ ਹਾਂ। ਅਤੇ ਆਖਰੀ ਦਿਨ ਫਿਰ ਅਸੀਂ ਜਿਹੜੇ ਬੱਚੇ ਜਿੱਤਣਗੇ ਉਹਨਾਂ ਨੂੰ ਸਾਰਿਆਂ ਨੂੰ ਓਨਰ ਕਰਾਂਗੇ, ਸਾਈਕਲ ਵੀ ਦੇਵਾਂਗੇ, ਕੈਸ਼ ਪ੍ਰਾਈਜ਼ ਵੀ ਦੇਵਾਂਗੇ ਅਤੇ ਹੋਰ ਵੀ ਸਾਰੇ ਜਿਹੜੇ ਬੈਨੀਫਿਟ ਦੇਵਾਂਗੇ।
ਸਰ, ਦੇਖਿਆ ਜਾਵੇ ਜਿੱਦਾਂ ਪੰਜਾਬ ਦੇ ਵਿੱਚ ਪੰਜ ਦਰਿਆਵਾਂ ਦੀ ਧਰਤੀ ਹੈ, ਲੋਕ ਪੰਜਾਬ ਨੂੰ ਬਦਨਾਮ ਕੀਤਾ ਹੈ ਨਸ਼ੇ ਨੂੰ, ਅਤੇ ਕਿਵੇਂ ਸਮਝਦੇ ਵੀ ਜਿੱਦਾਂ ਨੌਜਵਾਨ ਭਟਕਦਾ ਜਾ ਰਿਹਾ, ਉਹਨਾਂ ਨੂੰ ਕੀ ਮੈਸੇਜ ਹੈ?
ਜੀ। ਦੇਖੋ ਜੀ, ਜਿਹੜਾ ਖੇਡਾਂ ਨੇ, ਖੇਡਾਂ ਤੋਂ ਵਧੀਆ ਨਸ਼ਾ ਕੋਈ ਵੀ ਹੈ ਨਹੀਂ ਗਾ, ਠੀਕ ਆ। ਜਿੰਨੀ ਮਰਜ਼ੀ ਕੋਈ ਡਰੱਗ ਖਾ ਲਓ, ਕੋਈ ਹੋਰ ਕਰ ਲਓ, ਜਦੋਂ ਜਦੋਂ ਖੇਡਾਂ ਨੂੰ ਜਿਹਨੂੰ ਨਸ਼ਾ ਲੱਗ ਗਿਆ ਅਤੇ ਸਮਝੋ ਪੰਜਾਬ ਵੀ ਤਰ ਗਿਆ। ਔਰ ਜੇ ਪੰਜਾਬ ਦੇ ਵਿੱਚ ਜਰਖੜ ਵਰਗਾ ਸਪੋਰਟਸ ਈਵੈਂਟ ਹੋਣ ਲੱਗ ਜਾਵੇ ਜਾਂ ਜਰਖੜ ਵਰਗੀ ਸਪੋਰਟਸ ਐਕਟੀਵਿਟੀ ਹੋਣ ਲੱਗ ਜਾਵੇ, ਤਾਂ ਮੈਨੂੰ ਲੱਗਦਾ ਨਹੀਂ ਹੈਗਾ ਵੀ ਪੰਜਾਬ 'ਚ ਕੋਈ ਡਰੱਗ ਦੀ ਸਮੱਸਿਆ ਰਹਿ ਜਾਵੇਗੀ।
ਲੇਕਿਨ ਇਹਦੇ ਵਿੱਚ ਪੰਜਾਬ ਸਰਕਾਰ ਕਹਿੰ- ਅ, ਲੋ- ਜਿਹੜੇ ਖਿਡਾਰੀ ਦੱਸਦੇ ਆ ਕਿ ਸਰਕਾਰਾਂ ਸਾਂਭਦੀਆਂ ਨਹੀਂ ਜੀ ਖਿਡਾਰੀ ਨੂੰ।
ਦੇਖੋ, ਸਰਕਾਰਾਂ ਦੀ, ਹਾਂ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਜਿਵੇਂ ਹਰਿਆਣਾ ਦੀ ਸਪੋਰਟਸ ਪਾਲਿਸੀ ਆ ਜਾਂ ਝਾਰਖੰਡ ਦੀ ਸਪੋਰਟਸ ਪਾਲਿਸੀ ਆ, ਬਹੁਤ ਵਧੀਆ ਖਿਡਾਰੀਆਂ ਦੇ ਹਿੱਤ ਵਿੱਚ ਆ। ਔਰ ਪੰਜਾਬ ਸਰਕਾਰ ਨੇ ਹੁਣ ਸਪੋਰਟਸ ਪਾਲਿਸੀ ਬਣਾਈ ਆ, ਉਹਦੇ ਤਹਿਤ ਹੀ ਆ ਗਿਆਰਾਂ ਖਿਡਾਰੀਆਂ ਨੂੰ ਜੋਬ ਮਿਲੀ ਆ। ਅਗਰ ਸਪੋਰਟਸ ਪਾਲਿਸੀ ਨੂੰ ਅਮਲੀ ਜਾਮਾ ਮਿਲੇਗਾ ਤਾਂ ਕੋਈ ਪ੍ਰੋਬਲਮ ਨਹੀਂ, ਕਿਉਂਕਿ ਸਰਕਾਰਾਂ ਨੂੰ ਸਰਕਾਰਾਂ ਨੇ ਜਿਵੇਂ ਹੁਣ ਖੇਡਾਂ ਵਤਨ ਪੰਜਾਬ ਦੀਆਂ ਸਟਾਰਟ ਕੀਤੀਆਂ, ਉਹ ਇੱਕ ਵਧੀਆ ਸਟੈਪ ਹੈਗਾ।
ਹੂੰ
ਅਤੇ ਹੁਣ ਕਿਲ੍ਹਾ ਰਾਏਪੁਰ ਵੀ ਉਹ ਦੁਬਾਰਾ ਰੂਰਲ ਸਪੋਰਟਸ ਨੂੰ ਸਟਾਰਟ ਕਰ ਰਹੇ ਆ, ਕਿਉਂਕਿ ਉੱਥੇ ਗਰੁੱਪਿਜ਼ਮ ਨੇ ਉਹ ਖੇਡਾਂ ਨੂੰ ਲਗਾਤਾਰ ਹੀ ਕਿੰਨੇ ਸਾਲਾਂ ਤੋਂ ਖਤਮ ਹੀ ਕਰ ਦਿੱਤਾ ਸੀਗਾ।
ਹੂੰ
ਅਤੇ ਸਰਕਾਰ ਜਿੰਨੀ ਕੁ ਆਪਦੇ ਜੋਗੀ ਹੈਗੀ ਐਫਰਟ ਕਰ ਰਹੀ ਹੈ। ਇਕੱਲੀ ਮੈਂ ਇਹ ਨਹੀਂ ਕਹਿੰਦਾ, ਸਾਰੀਆਂ ਸਰਕਾਰਾਂ ਨੂੰ ਕਰਨਾ ਚਾਹੀਦਾ ਹੈਗਾ।
ਅਤੇ ਅੱਛਾ
ਠੀਕ ਹੈ ਸਰ।
ਪਹਿਲੀਆਂ ਨੇ ਵੀ ਕੋਈ ਚੰਗਾ ਕੀਤਾ ਵਾ।
ਸਰ, ਲਾਸਟ ਸਵਾਲ ਹੈ ਵੀ ਸਿਕਿਉਰਿਟੀ ਦੇ ਕਿੱਦਾਂ ਦੇ ਪ੍ਰਬੰਧ ਰਹਿਣਗੇ? ਜਿੱਦਾਂ ਦੇਖਿਆ ਜਾਵੇ ਪੰਜਾਬ ਦੇ ਹੁੱਲੜਬਾਜ਼ੀਆਂ ਵੀ ਕਾਫੀ ਹੋਈਆਂ ਸੀ, ਅਤੇ ਉੱਦਾਂ ਦੇ ਪ੍ਰਬੰਧ ਸਿਕਿਉਰਿਟੀ ਦੇ ਕਿੱਦਾਂ ਦੇ ਹੈ?
ਦੇਖੋ, ਜਰਖੜ 'ਚ ਹੁੱਲੜਬਾਜ਼ੀ ਕਦੇ ਨਹੀਂ ਹੁੰਦੀ, ਉੱਥੇ ਲੋਕ ਬਹੁਤ ਡਿਸਪਲਿਨ 'ਚ ਆਉਂਦੇ ਆ। ਬਾਕੀ ਅਸੀਂ ਕਮਿਸ਼ਨਰ ਸਾਹਿਬ ਨੂੰ ਸਿਕਿਉਰਿਟੀ ਦੇ ਅਰੇਂਜਮੈਂਟ ਲਈ ਦਰਖਾਸਤ ਦਿੱਤੀ ਆ ਔਰ ਉਹਨਾਂ ਨੇ ਪੂਰੇ ਸਿਕਿਉਰਿਟੀ ਅਰੇਂਜਮੈਂਟ ਕਰ ਦਿੱਤੇ ਆ, ਕਿਉਂਕਿ ਤਿੰਨੇ ਦਿਨ ਕਾਫੀ ਪੋਲੀਟੀਕਲ ਪਰਸਨੈਲਿਟੀਜ਼ ਵੀ ਆਉਣੀਆਂ ਨੇ। ਜਿੱਦਾਂ ਖੇਡਾਂ ਦੀ ਓਪਨਿੰਗ 'ਤੇ ਪੁਲਿਸ ਕਮਿਸ਼ਨਰ ਸਾਹਿਬ ਸਰਦਾਰ ਕੁਲਦੀਪ ਸਿੰਘ ਚਾਹਲ ਜੀ ਆਉਣਗੇ ਔਰ ਕਲੋਜ਼ਿੰਗ ਸੈਰਾਮਨੀ 'ਤੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮਿਨਿਸਟਰ ਔਰ ਖੇਡ ਮੰਤਰੀ ਆਪਣੇ ਗੁਰਮੀਤ ਸਿੰਘ ਮੀਤ ਹੇਅਰ ਔਰ ਸਾਡੇ ਜਿਹੜੇ ਹਲਕੇ ਦੇ ਐਮ ਐਲ ਏ ਨੇ ਸਰਦਾਰ ਜੀਵਨ ਸਿੰਘ ਸੰਗੋਵਾਲ, ਉਹ ਸਾਰੇ ਸਮਾਗਮ ਦੀ ਪ੍ਰਧਾਨਗੀ ਕਰਨਗੇ।
ਸਿੰਗਰ ਵੀ ਲੱਗ ਰਿਹਾ ਜੀ ਕੋਈ?
ਹਾਂਜੀ,
ਫਿਲਮ ਇੰਡਸਟਰੀ ਦੇ ਵੀ ਲੋਕ ਆ ਰਹੇ ਆ ਜੀ?
ਨਹੀਂ, ਫਿਲਮ ਇੰਡਸਟਰੀ 'ਚੋਂ ਅਸੀਂ ਕਿਸੇ ਨੂੰ ਇਨਵਾਈਟ ਨਹੀਂ ਕੀਤਾ।
ਨਹੀਂ, ਪੰਜਾਬੀ ਸਿੰਗਰ ਦੀ ਗੱਲ ਕੀਤੀ।
ਹਾਂ, ਹਰਜੀਤ ਹਰਮਨ ਆਏਗਾ ਅਤੇ ਇੱਕ ਅਪਕਮਿੰਗ ਕਲਾਕਾਰ ਆ ਗੁਰਜਾਨ ਅਤੇ ਰੂਪ ਕੌਰ, ਅਤੇ ਬਾਕੀ ਸਿੰਗਰ ਕਾਫੀ ਆਉਣਗੇ। ਅਤੇ ਹਾਂ,
ਠੀਕ ਹੈ ਜੀ।
ਠੀਕ ਹੈ,
ਕਿਉਂਕਿ ਅਸੀਂ ਬੰਬੇ ਤੱਕ ਸਾਡੀ ਇਹ ਵੀ ਨਾ ਪਹੁੰਚ ਆ, ਨਾ ਅਸੀਂ ਪਹੁੰਚ ਕੀਤੀ ਆ।
ਓਕੇ, ਧੰਨਵਾਦ।
ਠੀਕ ਹੈ ਸਰ, ਓਕੇ ਜੀ।
ਅਤੇ।
ਹਾਂਜੀ ਸਰ।
ਹਾਂਜੀ, ਕੀ ਕਹੋਗੇ ਸਰ ਇਹ ਪ੍ਰੈਸ ਕਾਨਫਰੰਸ ਬਾਰੇ?
ਧੰਨ ਮਾਤਾ ਸਾਹਿਬ ਕੌਰ ਜੀ ਜਿਹੜਾ ਜਰਖੜ ਖੇਡਾਂ ਅਸੀਂ ਕਰਾਉਂਦੇ ਹਾਂ, ਉਹਦੀਆਂ ਛੱਤੀਵੀਆਂ ਐਤਕੀ ਖੇਡਾਂ ਸਟਾਰਟ ਕਰ ਰਹੇ ਹਾਂ। ਦਸ ਅਤੇ ਗਿਆਰਾਂ ਤਰੀਕ ਨੂੰ ਫਰਵਰੀ ਨੂੰ ਕੱਲ੍ਹ ਤੋਂ ਮਤਲਬ ਸਟਾਰਟ ਆ। ਖੇਡਾਂ ਦਾ ਜਿਹੜੀ ਓਪਨਿੰਗ ਆ, ਉਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਸਰਦਾਰ ਕੁਲਦੀਪ ਸਿੰਘ ਚਹਿਲ ਆਈ ਪੀ ਐਸ ਕਰਨਗੇ। ਅਤੇ ਖੇਡਾਂ ਬੜੀਆਂ ਸ਼ਾਨੋ ਸ਼ੌਕਤ ਨਾਲ ਸਕੂਲ ਦੇ ਬੱਚੇ ਨੇਗੇ, ਜਿੰਨੇ ਵੀ ਸਕੂਲ ਹੈਗੇ ਆਪਣੇ ਏਰੀਏ ਦੇ ਵਿੱਚ ਨੇੜੇ, ਉਹ ਸਾਰੇ ਸਕੂਲਾਂ ਵਾਲੇ ਸਾਰੇ ਪਾਰਟੀਸਪੇਟ ਕਰਨਗੇ। ਅਤੇ ਮਨੋਰੰਜਨ ਦਾ ਵੀ ਬੜਾ ਵਧੀਆ ਕੱਲ੍ਹ ਨੂੰ ਓਪਨਿੰਗ 'ਤੇ ਜਿੱਦਾਂ ਓਲੰਪੀਅਨ ਦੀ ਓਪਨਿੰਗ ਹੁੰਦੀ ਆ, ਉਸ ਲੈਵਲ 'ਤੇ ਕੱਲ੍ਹ ਬੜੀ ਸੋਹਣੀ ਓਪਨਿੰਗ ਕਰ ਰਹੇ ਹਾਂ। ਅਤੇ ਖੇਡਾਂ ਸਾਰੀਆਂ ਹੀ ਤਕਰੀਬਨ, ਜਿੰਨੀਆਂ ਖੇਡਾਂ ਆਪਣੀਆਂ ਹੈਗੀਆਂ ਪੰਜਾਬ ਦੀਆਂ, ਉਹ ਸਾਰੀਆਂ ਤਕਰੀਬਨ ਇਸ ਟੂਰਨਾਮੈਂਟ ਦੇ ਵਿੱਚ ਖੇਡੀਆਂ ਜਾਂਦੀਆਂ।
ਕਿਹੜੀਆਂ ਕਿਹੜੀਆਂ ਸਰ ਖੇਡਾਂ ਜੀ ਇਹ?
ਇਹਦੇ 'ਚ ਕਬੱਡੀ ਜੀ, ਰੈਸਲਿੰਗ, ਹਾਕੀ ਅਤੇ ਵਾਲੀਬਾਲ, ਬਾਸਕਟਬਾਲ, ਹੋਰ ਬੋ ਬਾਕਸਿੰਗ, ਤਕਰੀਬਨ ਖੋ ਖੋ ਬੱਚਿਆਂ ਵਾਲੀ, ਤਕਰੀਬਨ ਸਾਰੀਆਂ ਜਿੰਨੀਆਂ ਪੰਜਾਬ ਦੀਆਂ ਖੇਡਾਂ ਨੇ, ਉਹ ਸਾਰੀਆਂ ਹੀ ਖੇਡਾਂ ਇਹਦੇ 'ਚ ਖੇਡੀਆਂ ਜਾਣਗੀਆਂ।
ਹੂੰ।
ਲਾਸਟ ਦਿਨ ਜਿਹੜਾ ਗਿਆਰਾਂ ਤਰੀਕ ਨੂੰ, ਉਸ ਦਿਨ ਮੇਨ ਹੋਊਗਾ। ਉਸ ਦਿਨ ਮਤਲਬ ਹਰਮਨ ਹਰਜੀਤ ਹਰਮਨ ਜੀ ਗਾਇਕ, ਉਹ ਮਤਲਬ ਆਪਣਾ ਅਖਾੜਾ ਲਾਉਣਗੇ ਜਦੋਂ ਖੇਡਾਂ ਸ਼ਾਮ ਨੂੰ ਖਤਮ ਹੋ ਜਾਣਗੀਆਂ।
ਜੇਤੂਆਂ ਨੂੰ ਕੀ ਇਨਾਮ ਹੈ ਜੀ ਐਤਕੀ ਦਾ?
ਜੇਤੂਆਂ ਨੂੰ ਜੀ ਜਿੱਦਾਂ ਪਹਿਲਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ, ਜਗਰੂਪ ਜੀ ਨੇ, ਇਹ ਮਤਲਬ ਨਗਦ ਇਨਾਮ ਵੀ ਨੇ ਅਤੇ ਬਾਕੀ ਸਾਈਕਲ ਜਿਹੜਾ ਏਵਨ ਸਾਈਕਲ ਵਾਲੇ ਸਰਦਾਰ ਜੀ ਜਿਹੜੇ ਕਈ ਸਾਲਾਂ ਤੋਂ ਇਹ ਜਿਹੜੇ ਪੂਰਾ ਇਹਦੇ ਖਰਚਾ ਇਹਦਾ ਸਾਰਾ ਸਾਡਾ ਪੂਰਾ ਨਾਲ ਸਾਡੇ ਨਾਲ ਕਰਦੇ ਆ, ਉਹ ਸਰਦਾਰ ਜੀ ਨੇ ਐਤਕੀ ਵੀ ਉਹ ਸੱਠ ਦੇ ਕਰੀਬ ਸਾਈਕਲ ਇਨਾਮ ਦਿੱਤੇ ਜਾਣਗੇ ਅਤੇ ਬਾਕੀ ਨਗਦ ਇਨਾਮ ਵੀ ਸਾਰਿਆਂ ਨੂੰ ਦਿੱਤੇ ਜਾਣਗੇ।
ਹੂੰ। ਆਮ ਲੋਕਾਂ ਦੇ ਲਈ ਜਿਹੜੇ ਦੇਖਣ ਆਉਣਗੇ, ਉਹਨਾਂ ਲਈ ਕੀ ਮਤਲਬ ਕਿਸ ਤਰ੍ਹਾਂ ਦਾ ਅਰੇਂਜਮੈਂਟ ਆ ਤੁਹਾਡੇ ਵੱਲੋਂ?
ਆ ਉਹਨਾਂ ਵਾਸਤੇ ਬੜਾ ਵਧੀਆ ਅਰੇਂਜਮੈਂਟ ਹੈ ਜੀ। ਲੰਗਰ ਆ ਜਿਹੜਾ ਦੋ ਦਿਨ ਪੂਰਾ ਜਿਹੜਾ ਲੰਗਰ ਦੇਸੀ ਘਿਓ ਦਾ ਲੰਗਰ ਚੱਲੂਗਾ। ਉਹ 'ਚੋਂ ਮਤਲਬ ਕੋਈ ਵੀ ਬੰਦਾ, ਪਲੇਅਰ, ਦਰਸ਼ਕ ਜੋ ਮਰਜ਼ੀ ਲੰਗਰ ਛਕ ਸਕਦੇ ਆ।
ਹੂੰ।
ਚਾਹ ਪਾਣੀ ਦਾ ਇੰਤਜ਼ਾਮ ਪੂਰਾ ਹੋਊਗਾ, ਪਾਣੀ ਦਾ ਵੀ, ਹੋਰ ਬੈਠਣ ਦਾ ਅਰੇਂਜਮੈਂਟ, ਸਾਰਾ ਅਰੇਂਜਮੈਂਟ ਫੁੱਲ ਜਿੱਦਾਂ ਆਪਾਂ ਅਗਲੇ ਸਾਲਾਂ ਦੇ ਕਰਦੇ ਹਾਂ, ਉਸ 'ਤੇ ਐਤਕੀ ਪੂਰੀ ਸ਼ਾਨੋ ਸ਼ੌਕਤ ਨਾਲ ਉਹਨਾਂ ਦਾ ਕਰਾਂਗੇ arrangement. Thank.
Sameer Mehta, V P marketing, A one Cycles।
ਜੀ।
ਔਰ ਅਸੀਂ ਬਹੁਤ ਸਾਲਾਂ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਔਰ ਅੱਗੇ ਵੀ ਜੁੜੇ ਰਵਾਂਗੇ।
ਕਨੀਆਂ ਨਾਲ।
ਏਵਨ ਸਾਈਕਲ ਦਾ ਜੁੜਨ ਦਾ ਇੱਕੋ ਔਰ ਬਹੁਤ ਮੇਜਰ ਕੰਮ ਰੀਜ਼ਨ ਹੈਗਾ ਕਿ ਇਹਨਾਂ ਨੇ ਗਰਾਸ ਰੂਟ 'ਤੇ ਬਹੁਤ ਜ਼ਿਆਦਾ ਕੰਮ ਕੀਤਾ ਔਰ ਜਿਸ ਤਰੀਕੇ ਦੀਆਂ ਇਹਨਾਂ ਨੇ ਫੈਸਿਲਿਟੀਜ਼ ਓਲੰਪਿਕ ਸਟੈਂਡਰਡ ਦੇ ਹਿਸਾਬ ਨਾਲ ਬਣਾਈਆਂ ਹੋਈਆਂ, ਉਹ ਬੱਚਿਆਂ ਵਾਸਤੇ ਔਰ ਨਵੇਂ ਅਪਕਮਿੰਗ ਜਿਹੜੇ ਪਲੇਅਰਸ ਨੇ, ਉਹਨਾਂ ਵਾਸਤੇ ਬਹੁਤ ਵੱਡੀ ਫੈਸਿਲਿਟੀ ਹੈ।
ਹੂੰ। ਹੂੰ।
ਅੱਗੇ ਹਾਕੀ ਦੇ ਵਿੱਚ ਸੰਸਾਰਪੁਰ ਸੁਣੀਦਾ ਹੁੰਦਾ ਸੀ ਨਾਂ, ਪਰ ਅੱਜ ਦੀ ਡੇਟ ਦੇ ਵਿੱਚ ਇਹਨਾਂ ਦਾ ਨਾਂ ਉੱਪਰ ਆਈ ਜਾ ਰਿਹਾ because ਐਸਟ੍ਰੋਟਰਫ ਵਗੈਰਾ world standard, even London standard ਦੇ ਹਿਸਾਬ ਨਾਲ ਇਹਨਾਂ ਨੇ ਚੀਜ਼ਾਂ ਬਣਾਈਆਂ ਹੋਈਆਂ।
ਏਵਨ ਸਾਈਕਲ ਕੀ ਸਪਾਂਸਰ ਕਰ ਰਹੀ ਹੈ?
ਏਵਨ ਸਾਈਕਲ ਸੱਠ ਸਾਈਕਲਸ ਦੇ ਰਹੀ ਹੈ ਔਰ ਜਿਹੜੇ ਵਿਨਰ ਬੱਚੇ ਹੋਣਗੇ, ਉਹਨਾਂ ਤੱਕ ਜਾਏਗਾ, ਟੋਟਲ ਗਰਾਸ ਰੂਟ ਤੱਕ ਪਹੁੰਚੇਗਾ। ਸੋ ਸਾਡਾ ਵੀ ਇਹੀ ਹੈ ਕਿ ਬੱਚੇ ਜ਼ਿਆਦਾ ਤੋਂ ਜ਼ਿਆਦਾ ਕਮਿਊਟ ਕਰਨ, ਪਹੁੰਚਣ ਇਹਨਾਂ ਤੱਕ। ਔਰ ਕਈ ਵਾਰੀ ਬੱਚੇ ਰਹਿ ਵੀ ਇਸ ਗੱਲੋਂ ਜਾਂਦੇ ਨੇ, ਕਮਿਊਟ ਕਿੱਦਾਂ ਕਰਨਾ, ਪਹੁੰਚਣਾ ਕਿੱਦਾਂ।
ਹੂੰ।
ਤਾਂ ਇੱਕ ਜ਼ਰੀਆ ਅਸੀਂ ਬਣ ਰਹੇ ਹਾਂ ਇਹਨਾਂ ਨਾਲ ਕਿ ਜਿਹੜੇ ਬੱਚੇ ਹੈਗੇ ਨੇ, ਉਹਨਾਂ ਦੀ ਕੰਟੀਨਿਊਏਸ਼ਨ ਰਵੇ। ਔਰ ਸਾਈਕਲਸ ਦੇਣ ਨਾਲ ਇਹ ਹੁੰਦਾ ਵੀ ਇੱਕ ਤੋਂ ਦੋ ਬੰਦੇ ਹਜੂਮ ਬਣ ਕੇ ਨਾਲ ਨਾਲ ਡਰਾਈਵ ਕਰਕੇ ਪਹੁੰਚ ਜਾਂਦੇ ਨੇ।
ਤੇ ਸਰ ਇੱਕ ਹੋਰ ਹੈ ਜੀ ਕਿ ਕਈ ਲੋਕਾਂ ਦੀ ਮੰਗ ਹੈਗੀ ਹੈ ਕਿ ਸਾਈਕਲਿੰਗ ਰੇਸ ਵੀ ਹੋਣੀ ਚਾਹੀਦੀ ਹੈ।
ਸੀ ਸਾਈਕਲਿੰਗ ਰੇਸ ਵਾਸਤੇ ਨਾ ਇੱਕ ਪ੍ਰੋਪਰ ਫੈਸਿਲਿਟੀ ਬਹੁਤ ਜ਼ਰੂਰੀ ਹੈ। ਪੀ ਏ ਯੂ ਵਿੱਚ ਵੈਲੋਡਰਮ ਹੈਗਾ, ਪਰ ਵੈਲੋਡਰਮ ਜਿਹੜਾ ਹੈਗਾ ਉਹ ਇੱਕ ਸਾਈਕਲ ਦੇ ਇੱਕ ਇੱਕ ਸਟ੍ਰੈਟਾ ਆਫ ਸੁਸਾਇਟੀ ਵਾਸਤੇ ਹੈਗਾ। ਨਾਰਮਲ ਐਮ ਟੀ ਬੀ ਵਗੈਰਾ ਹੁੰਦੇ ਨੇ ਤੇ ਸਾਈਕਲ ਫੈਡਰੇਸ਼ਨ ਜਿਹੜੀ ਹੈਗੀ ਉਹ ਐਲੋਕੇਟ ਕਰਦੀ ਹੈ ਹਰ ਹਰ ਜਗ੍ਹਾ ਦੇ ਉੱਤੇ। ਪ੍ਰੋਬੇਬਲੀ ਹੋ ਸਕਦਾ ਇਸ ਸਾਲ ਇੱਥੇ ਮਿਲੇ ਕੁਝ, ਔਰ ਡਿਸਟ੍ਰਿਕਟ ਸਪੋਰਟਸ ਵਗੈਰਾ ਵਾਲਿਆਂ ਨੂੰ ਜ਼ਿਆਦਾ ਇਨਫੋਰਮੇਸ਼ਨ ਹੋਏਗੀ ਉਹਨਾਂ ਨੂੰ।
ਦੇਖ ਲੈਂਦੇ ਹਾਂ, ਪੇਜ ਦੇਖ ਲੈਂਦੇ ਹਾਂ।
ਸਰ, ਸਾਈਕਲਾਂ ਦੀ ਕੁਆਲਿਟੀ ਕੁਆਲਿਟੀ ਅੱਛੀ ਹੋਊਗੀ?
ਸਰ, ਕੁਆਲਿਟੀ ਦੇਖੋ, ਏ ਵਨ ਦਾ ਨਾਂ ਹੈਗਾ, ਪਿੱਛੇ ਬੀ I S standard ਵੀ ਹੈਗੇ ਨੇ ਔਰ ਕੁਆਲਿਟੀ ਤਾਂ ਅੱਜ ਤੱਕ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ ਕਿ ਜਿਹੜੀ ਏ ਵਨ ਨੇ ਕਦੀ ਪੂਰੀ ਨਾ ਕੀਤੀ ਹੋਵੇ। ਕੁਆਲਿਟੀ ਨੂੰ ਮੈਚ ਕਰਦਾ ਹਰ ਇੱਕ ਨਾਲ।
ਠੀਕ ਹੈ ਸਰ, thank you.